ਨਹੀਂ ਯਾਰ, ਤੁਸੀਂ ਨਹੀਂ ਬੋਲ ਸਕਦੇ। ਤੁਸੀਂ ਬੋਲਣ ਜੋਗੇ ਹੁੰਦੇ ਤਾਂ ਮੈਂ ਅੱਜ ਨਾ ਬੋਲਦੀ। ਮੈਂ ਜਦੋਂ ਦਾ ਆਇਆ, ਮੈਂ ਉਦੋਂ ਦੀ ਦੇਖਦੀ ਪਈ ਆ। ਸੰਗਤ ਵਾਂਗੂ ਨਹੀਂ ਆਇਆ, ਸੰਗਤ ਵਾਂਗੂ ਨਹੀਂ ਆਇਆ, ਠੀਕ ਹੈ? ਮੈਂ ਜਦੋਂ ਦਾ ਆਇਆ, ਉਦੋਂ ਦੀ ਦੇਖਦੀ ਪਈ ਆ। ਮੇਰਾ ਖੂਨ ਬੋਲਦਾ ਸੀ, ਮੈਂ ਕਿਹਾ ਕੋਈ ਬੋਲੂਗਾ। ਮੈਂ ਕਿ ਇੰਨੇ ਤੁਸੀਂ ਹੋ ਗਏ ਯਾਰ, ਗੁਰੂ ਨਾਨਕ ਤੋਂ ਵੱਡਾ ਹੋ ਗਿਆ।
ਅਸੀਂ ਵੀ ਤੁਹਾਡੇ ਵਾਂਗੂ ਸੰਗਤ
ਨਾਨਕ ਤੋਂ ਵੱਡਾ ਹੋ ਗਿਆ, ਮੈਨੂੰ ਸਮਝ ਨਹੀਂ ਆਉਂਦਾ ਇੰਨਾ ਇੰਨਾ ਕੀ ਹੋ ਗਿਆ ਵੱਡਾ ਉਹ।
ਮਹਾਰਾਸ਼ਟਰ ਅਤੇ ਝਾਰਖੰਡ 'ਚ ਚੋਣ ਪ੍ਰਚਾਰ ਖਤਮ ਕਰਨ ਤੋਂ ਬਾਅਦ amritsar 'ਚ harmandirsahib ਪਹੁੰਚਣ ਵਾਲੇ ਰਾਹੁਲ ਗਾਂਧੀ ਦੀਆਂ ਤਸਵੀਰਾਂ ਤਾਂ ਹਰ ਕਿਸੇ ਨੇ ਦੇਖੀਆਂ ਹਨ। ਪਰ ਇਸ ਦੌਰਾਨ ਇੱਕ ਲੜਕੀ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਰਾਹੁਲ ਨੂੰ harmandirsahib ਵਿੱਚ VIP treatment ਦੇਣ ਦਾ ਸਖਤ ਵਿਰੋਧ ਕਰ ਰਹੀ ਹੈ। ਕਤਾਰ ਵਿੱਚ ਖੜ੍ਹੇ ਆਮ ਲੋਕਾਂ ਨੂੰ ਇੱਕ ਪਾਸੇ ਧੱਕ ਦਿੱਤਾ ਗਿਆ ਅਤੇ ਰਾਹੁਲ ਗਾਂਧੀ ਨੂੰ ਅੱਗੇ ਲਿਜਾਇਆ ਗਿਆ ਅਤੇ ਉਹਨਾਂ ਨੂੰ ਵੱਖਰੇ ਤੌਰ ਤੇ ਦਰਸ਼ਨ ਦਿੱਤੇ ਗਏ। ਇਸ ਕਾਰਨ ਉਸਨੇ ਕਾਫੀ ਦੇਰ ਤੱਕ ਅਹਾਤੇ ਵਿੱਚ ਹੰਗਾਮਾ ਕੀਤਾ। ਉਹਨਾਂ ਕਿਹਾ ਕਿ ਗੁਰੂ ਦੇ ਦਰਬਾਰ ਵਿੱਚ ਸਭ ਬਰਾਬਰ ਹਨ।
ਤੁਸੀਂ ਹੋ ਗਏ ਯਾਰ।
संपन्न हुआ है और परमात्मा के चरणों में अरदास की है कि परमात्मा सबका भला करे और शांतमयी जो इलेक्शन हुई है वो परमात्मा सबके भले में हो, देश हित में हो।
अगला कार्यक्रम क्या रहेगा इनका, राहुल जी का? रात रुक रहे हैं?
नहीं, नहीं, राहुल जी वापस जाएंगे और परमात्मा का शुक्रिया अदा करने यहाँ पहुंचे harmandirsahib।
Aujla ਸਾਹਿਬ, ਅੰਦਰ ਕੋਈ ਵਿਰੋਧ ਵੀ ਹੋਇਆ ਜੀ ਰਾਹੁਲ ਦਾ?
ਕੋਈ ਵਿਰੋਧ ਨਹੀਂ, ਕੋਈ ਵਿਰੋਧ ਨਹੀਂ ਹੋਇਆ, ਕੋਈ ਵਿਰੋਧ ਨਹੀਂ ਹੋਇਆ।
ਬਾਹਰ ਕਿਹਾ ਜੀ ਕਿ ਵੀ ਅੰਦਰ
कुछ लोग उसको प्रीपेड बता रहे हैं कि कोई पेड कार्ड खेला गया है जानबूझकर।
ਦੇਖੋ ਪਤਾ ਕੀ ਹੈ, ਦੇਖੋ ਪਤਾ ਕੀ, ਇਹ ਰੱਬ ਦਾ ਘਰ ਹੈ। ਹਰ ਤਰ੍ਹਾਂ ਦੇ ਲੋਕ ਇੱਥੇ ਆਉਣੇ ਨੇ, ਹਰ ਤਰ੍ਹਾਂ ਦੀ ਸੋਚ ਵਾਲੇ ਲੋਕ ਆਉਣੇ ਨੇ। ਉਹਨਾਂ ਨੂੰ ਉਹਨਾਂ ਦੀ ਸੋਚ ਮੁਬਾਰਕ। ਉਹ ਸੇਵਾ ਕਰਨ ਆਏ ਆ, ਸੇਵਾ ਕਰਨ ਡਏ ਨੇ, ਬਰਤਨਾਂ ਦੀ ਸੇਵਾ ਕੀਤੀ ਹੈ ਔਰ ਅਰਦਾਸ ਕੀਤੀ ਸਰਬੱਤ ਦੇ ਭਲੇ ਦੀ। ਧੰਨਵਾਦ।
ਹੋ ਗਿਆ।
ਅਸੀਂ ਵੀ ਤੁਹਾਡੇ ਵਾਂਗੂ ਸੰਗਤ ਹੀ ਆਏ ਆ।
ਨਾਨਕ ਤੋਂ ਵੱਡਾ ਹੋ ਗਿਆ, ਮੈਨੂੰ ਸਮਝ ਨਹੀਂ ਆਉਂਦਾ ਇੰਨਾ ਇੰਨਾ ਕੀ ਹੋ ਗਿਆ ਵੱਡਾ ਉਹ।
ਵਾਹਿਗੁਰੂ, ਗੁੱਸਾ ਕ੍ਰੋਧ ਨੂੰ ਵਾਹਿਗੁਰੂ ਪਾਲੋ, ਥੋੜਾ ਕ੍ਰੋਧ ਨੂੰ ਪਾਲੋ ਵਾਹਿਗੁਰੂ।
ਗੁੱਸੇ ਵਾਲੀ ਗੱਲ ਕ੍ਰੋਧ ਮੇਰਾ ਤਾਂ ਹੀ ਮੈਂ
ਉਹਦੇ ਕਰਕੇ ਨਹੀਂ ਆਪਾਂ ਗੁਰੂ ਕਿੱਥੇ ਬੋਲਣੇ ਆਪਾਂ ਕਿੱਥੇ ਖਲੋ ਕੇ ਬੋਲਣਾ ਉੱਚੀ ਬੋਲ ਨਹੀਂ ਸਕਦੇ ਪਹਿਲਾਂ ਆਪਾਂ ਉੱਚੀ
ਉਹਦੇ ਕਰਕੇ ਮੈਂ ਤਾਂ ਉਹਨੂੰ ਮੂੰਹ ਨਾ ਲਾਵਾਂ। ਮੈਨੂੰ ਮਹਾਰਾਜ ਦੱਸ, ਮੈਨੂੰ ਪਤਾ।
ਉੱਚੀ ਗੱਲ ਨਹੀਂ ਕਰ ਸਕਦੇ ਕਿੱਥੇ ਬੋਲਣ ਦੇ ਥੋੜਾ ਸ਼ਾਂਤ ਕੇ
ਮਹਾਰਾਜ ਮੈਨੂੰ ਮਾਫ਼ ਕਰਿਓ, ਮੈਨੂੰ ਪਤਾ। ਮੈਨੂੰ ਪਤਾ, ਪਰ ਤੁਸੀਂ ਕੋਈ ਬੋਲਿਆ ਨਹੀਂ, ਮੈਨੂੰ ਬੜਾ ਗੁੱਸਾ ਆਇਆ।
ਸੀਨੀਅਰ ਨੂੰ ਜਾ ਕੇ ਕਹਿ ਦਿਓ, ਸੀਨੀਅਰ ਨੂੰ ਕਹਿ ਦਿਓ।
ਸੀਨੀਅਰ ਉੱਥੇ ਜਾ ਕੇ
ਉੱਥੇ ਨਾ ਬੋਲੋ, ਅਕਾਲ ਤਖਤ ਸਾਹਿਬ ਤੇ ਚੱਲ ਜਾਓ, ਉੱਥੇ ਨਾ ਸੁਣਨਗੇ ਤੁਹਾਡੀ। ਜੇ ਉੱਥੇ ਨਹੀਂ ਸੁਣਦੇ, ਮੇਰੇ ਨਾਲ ਵਾਹਿਗੁਰੂ।
ਜਿਹੜੇ ਬੰਦੇ ਸੇਵਾਦਾਰ ਆ, ਉਹਨਾਂ ਨੂੰ ਨਹੀਂ ਦਿਖਦਾ, ਉਹ ਅੰਨੇ ਹੋ ਗਏ ਆ ਤੇ ਉਹਨਾਂ ਨੂੰ ਕੀ ਉਹ ਤਾਂ ਵੈਸੇ ਵਿਕੇ ਹੋਏ ਆ।
ਉਹ ਹੋ ਗਏ, ਅਸੀਂ ਥੋੜਾ ਹੋ ਗਏ ਆ।
ਮੈਂ ਤਾਂ ਮੂੰਹ ਤੇ ਕਹਿੰਦੀ ਆ, ਪਤਾ ਨਹੀਂ ਉਹਨਾਂ ਨੇ ਇਹੋ ਜਿਹਾ ਕੀ ਖਵਾਇਆ।
ਵਾਹਿਗੁਰੂ ਵਾਹਿਗੁਰੂ। ਆ ਗਏ ਅੰਕਲ, ਅੰਕਲ ਆ ਗਏ।
ਨਹੀਂ ਯਾਰ, ਤੁਸੀਂ ਨਹੀਂ ਬੋਲ ਸਕਦੇ। ਤੁਸੀਂ ਬੋਲਣ ਜੋਗੇ ਹੁੰਦੇ ਤੇ ਮੈਂ ਅੱਜ ਨਾ ਬੋਲਦੀ। ਮੈਂ ਜਦੋਂ ਦਾ ਆਇਆ, ਮੈਂ ਉਦੋਂ ਦੀ ਦੇਖਦੀ ਪਈ ਆ। ਸੰਗਤ ਵਾਂਗੂ ਨਹੀਂ ਆਇਆ, ਸੰਗਤ ਵਾਂਗੂ ਨਹੀਂ ਆਇਆ, ਠੀਕ ਹੈ? ਮੈਂ ਜਦੋਂ ਦਾ ਆਇਆ, ਉਦੋਂ ਦੀ ਦੇਖਦੀ ਪਈ ਆ। ਮੇਰਾ ਖੂਨ ਬੋਲਦਾ ਸੀ, ਮੈਂ ਕਿਹਾ ਕੋਈ ਬੋਲੂਗਾ। ਮੈਂ ਕਿ ਇੰਨੇ ਤੁਸੀਂ ਹੋ ਗਏ ਯਾਰ, ਗੁਰੂ ਨਾਨਕ ਤੋਂ ਵੱਡਾ ਹੋ ਗਿਆ।
ਅਸੀਂ ਵੀ ਤੁਹਾਡੇ ਵਾਂਗੂ ਸੰਗਤ
ਨਾਨਕ ਤੋਂ ਵੱਡਾ ਹੋ ਗਿਆ, ਮੈਨੂੰ ਸਮਝ ਨਹੀਂ ਆਉਂਦਾ। ਇੰਨਾ ਇੰਨਾ ਕੀ ਹੋ ਗਿਆ ਵੱਡਾ ਉਹ?
ਵਾਹਿਗੁਰੂ, ਗੁੱਸਾ, ਕ੍ਰੋਧ ਨੂੰ, ਵਾਹਿਗੁਰੂ ਪਾਲੋ ਥੋੜਾ, ਕ੍ਰੋਧ ਨੂੰ ਪਾਲੋ ਵਾਹਿਗੁਰੂ।
ਗੁੱਸੇ ਵਾਲੀ ਗੱਲ। ਕ੍ਰੋਧ ਮੇਰਾ ਤਾਂ ਹੀ, ਮੈਂ ਸਿਰਫ ਉਹਦੇ ਕਰਕੇ ਮੈਂ ਤਾਂ ਉਹਨੂੰ ਮੂੰਹ ਨਾ ਲਾਵਾਂ।
ਉਹਦੇ ਕਰਕੇ ਨਹੀਂ ਆਪਾਂ ਗੁਰੂ ਕਿੱਥੇ ਬੋਲਣੇ ਆਪਾਂ ਕਿੱਥੇ ਖਲੋ ਕੇ ਬੋਲਣਾ ਉੱਚੀ ਬੋਲ ਨਹੀਂ ਸਕਦੇ ਪਹਿਲਾਂ ਆਪਾਂ ਉੱਚੀ।
ਮੈਨੂੰ ਮਹਾਰਾਜ ਦੱਸ, ਮੈਨੂੰ ਪਤਾ।
ਉੱਚੀ ਗੱਲ ਨਹੀਂ ਕਰ ਸਕਦੇ ਵਾਹਿਗੁਰੂ, ਕਿੱਥੇ ਬੋਲਣ ਦੇ ਥੋੜਾ ਸ਼ਾਂਤ ਕੇ
ਮੈਨੂੰ ਪਤਾ, ਪਰ ਤੁਸੀਂ ਕੋਈ ਬੋਲਿਆ ਨਹੀਂ, ਮੈਨੂੰ ਬੜਾ ਗੁੱਸਾ ਆਇਆ।
ਸੀਨੀਅਰ ਨੂੰ ਜਾ ਕੇ ਕਹਿ ਦਿਓ, ਸੀਨੀਅਰ ਨੂੰ ਕਹਿ ਦਿਓ।
ਸੀਨੀਅਰ ਉੱਥੇ ਜਾ ਕੇ
ਉੱਥੇ ਨਾ ਬੋਲੋ, ਅਕਾਲ ਤਖਤ ਸਾਹਿਬ ਤੇ ਚੱਲ ਜਾਓ, ਉੱਥੇ ਨਾ ਸੁਣਨਗੇ ਤੁਹਾਡੀ। ਜੇ ਉੱਥੇ ਨਹੀਂ ਸੁਣਦੇ, ਮੇਰੇ ਨਾਲ ਚੱਲੋ।
ਸੇਵਾਦਾਰ ਆ, ਉਹਨਾਂ ਨੂੰ ਨਹੀਂ ਦਿਖਦਾ, ਉਹ ਅੰਨੇ ਹੋ ਗਏ ਆ ਤੇ ਉਹਨਾਂ ਨੂੰ ਕੀ ਉਹ ਤਾਂ ਵੈਸੇ ਵਿਕੇ ਹੋਏ ਆ, ਮੈਂ ਤਾਂ ਮੂੰਹ ਤੇ ਕਹਿੰਦੀ ਆ, ਪਤਾ ਨਹੀਂ ਉਹਨਾਂ ਨੇ ਇਹੋ ਜਿਹਾ ਕੀ ਖਵਾਇਆ।
ਉਹ ਹੋ ਗਏ, ਅਸੀਂ ਥੋੜਾ ਹੋ ਗਏ ਆ।
ਲੈ ਲਈ ਫੋਟੋ, ਛੱਡ ਦਿਓ ਜੀ।
ਲੈ, ਉਹ ਪਾਪਾ ਕਹਿੰਦੇ ਮੈਂ ਨਾਲ ਜਾਣਾ ਲੱਗਦਾ। ਚਲੋ ਜੀ। ਸੋਨੂੰ ਕੁਝ ਬਣਿਆ ਕੀ? ਟਕਾ। ਉਹ ਟਿਕ ਜਾਓ, ਟਿਕ ਜਾਓ, ਕਿੱਧਰ ਜਾਈ ਜਾਂਦੇ ਜੀ? ਚਲੇ ਗਏ, ਚਲੇ ਗਏ ਉਹ। ਚਲੋ ਛੁੱਟੀ।
ਉਹ ਰਾਹੁਲ ਜੀ ਦਾ ਪੈਰ ਕਿੰਨੇ ਮਿੱਧਿਆ ਦੱਸੋ ਮੈਨੂੰ।
ਉਹ ਕੋਈ ਨਾ, ਕੋਈ ਨਾ।
ਹਲੋ, ਪੈਸਾ ਨਹੀਂ ਹੁੰਦਾ ਜੀ ਸਰਕਾਰ
ਕਰਨਾ ਦੱਸ। ਉਧਰ, ਉਧਰ, ਉਧਰ ਧਿਆਨ ਦਿਓ ਬਾਈ।
ਰਾਹੁਲ ਜੀ।